ਪੰਜਾਬ ਸਰਕਾਰ ਦੀ ਹੁਣ ਮੰਗਤਿਆਂ ਖਿਲਾਫ ਕਾਰਵਾਈ ਹੈ ਜਿਹੜੀ ਦਿਖਦੀ ਹੋਈ ਦਿਖਾਈ ਦੇ ਰਹੀ ਹੈ। ਫਿਲਹਾਲ ਮੈਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮੌਜੂਦ ਹਾਂ, ਜਿੱਥੇ ਕਿ ਪੰਜਾਬ ਸਰਕਾਰ ਦੀ ਜਿਹੜੀ ਕਾਰਵਾਈ ਹੈ ਮੰਗਤਿਆਂ ਖਿਲਾਫ ਉਹ ਦੇਖਣ ਨੂੰ ਮਿਲੀ। ਤੁਹਾਨੂੰ ਦੱਸ ਦਈਏ ਕਿ ਹੁਣ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਕਮਿਸ਼ਨਰੇਟ ਵੱਲੋਂ ਕਮਿਸ਼ਨਰੇਟ ਦੀ ਗੱਡੀ ਜਿਹੜੀ ਹੈ ਮੰਗਤਿਆਂ ਨੂੰ ਚੱਕਣ ਦੇ ਲਈ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਭੇਜੀ ਗਈ, ਤਾਂ ਇੱਥੋਂ ਸ਼ੁਰੂਆਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਹੁਣ ਜਿਹੜੀ ਕਾਰਵਾਈ ਹੈ ਹੁਣ ਜ਼ਰੂਰ ਅਮਲ ਦੇ ਵਿੱਚ ਲਿਆਂਦੀ ਜਾਏਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੰਗਤਿਆਂ ਦਾ ਜਿਹੜਾ ਵੀ ਹੈ ਉਹ DNA test ਕਰਵਾਇਆ ਜਾਵੇ। ਹੁਣ ਭਿਖਾਰੀਆਂ ਖਿਲਾਫ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਦਿਖਾਈ ਦੇਵੇਗੀ। ਤਾਂ ਫਿਲਹਾਲ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਜਿਹੜੀ ਸ਼ੁਰੂਆਤ ਹੈ ਉਹ ਦੇਖਣ ਨੂੰ ਮਿਲੀ, ਤਾਂ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਭਿਖਾਰੀਆਂ ਨੂੰ ਚੱਕ ਕੇ ਜਿਹੜਾ ਲੈ ਜਾਇਆ ਗਿਆ। ਇੱਕ ਗੱਡੀ ਮੈਂ ਤੁਹਾਨੂੰ ਸਾਂਝੀ ਕਰ ਦੇਣਾ ਚਾਹੁੰਦਾ, ਤੁਸੀਂ ਰੇਹੜੀ ਦੇਖੋ ਕਿ ਰੇਹੜੀ ਜਿਹੜੇ ਮੰਗਣ ਵਾਲੇ ਸੀ ਜ਼ਰੂਰ ਇਸ ਦੀ ਆੜ ਦੇ ਵਿੱਚ ਕੰਮ ਕਰਦੇ ਸੀ। ਤੁਸੀਂ ਦੇਖ ਪਾ ਰਹੇ ਹੋ ਕਿ ਕੰਮ ਵੀ ਨਾਲ ਦੇ ਨਾਲ ਕਰਨਾ ਤੇ ਨਾਲ ਦੇ ਨਾਲ ਜਿਹੜੀ ਭੀਖ ਹੈ ਉਹ ਵੀ ਮੰਗਣੀ, ਇਹ ਜਿਹੜਾ ਇਹਨਾਂ ਨੇ ਸਿੱਟਾ ਬਣਾਇਆ ਹੋਇਆ ਸੀ। ਤਾਂ ਦੇਖੋ ਉਸੇ ਪ੍ਰਕਾਰ ਜਿਹੜੀ ਰੇਹੜੀ ਹੈ ਉੱਥੇ ਲੱਗੀ ਹੋਈ ਦਿਖਾਈ ਦੇ ਰਹੀ ਹੈ। ਤੇ ਨਾਲ ਦੀ ਨਾਲ ਗੱਲ ਕਰਾਂ ਤਾਂ ਹੁਣ ਜਿੰਨੇ ਵੀ ਭਿਖਾਰੀ, ਅੰਮ੍ਰਿਤਸਰ ਸ਼ਹਿਰ ਦੀ ਗੱਲ ਨਹੀਂ ਕਰ ਰਿਹਾ, ਜਿੰਨੇ ਵੀ ਪੰਜਾਬ ਦੇ ਵਿੱਚ ਭਿਖਾਰੀ ਨੇ ਉਹਨਾਂ ਦੇ ਉੱਤੇ ਮੁਕੰਮਲ ਰੂਪ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਏਗੀ। ਤਾਂ ਪੰਜਾਬ ਸਰਕਾਰ ਵੱਲੋਂ ਹੁਣ ਸਖਤ ਹਦਾਇਤਾਂ ਜਿਹੜੀਆਂ ਉਹ ਕਰ ਦਿੱਤੀਆਂ ਗਈਆਂ, ਤਾਂ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਸਾਫ਼ ਤੌਰ ਤੇ ਅੱਜ ਦਿਖਾਈ ਦਿੱਤਾ। ਤੇ ਅੱਜ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਡੀ ਇੱਥੇ ਪਹੁੰਚਦੀ ਹੈ, ਪਹੁੰਚ ਕੇ ਭਿਖਾਰੀਆਂ ਨੂੰ ਗੱਡੀ ਦੇ ਵਿੱਚ ਬਿਠਾ ਕੇ ਜਿਹੜਾ ਉਹ ਲੋਕਲ ਥਾਣਿਆਂ ਦੇ ਵਿੱਚ ਲਿਜਾ ਕੇ ਲੈ ਕੇ ਗਈ ਹੈ। ਕੀ ਕਾਰਵਾਈ ਕੀਤੀ ਜਾਵੇਗੀ ਉਹ ਤਾਂ ਦੇਖਣਾ ਹੋਏਗਾ, ਮਗਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਮੁਕੰਮਲ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਭਿਖਾਰੀ ਤੇ ਜਿਹੜਾ ਉਹ ਕੰਪਲੇਂਟ ਦਰਜ ਹੁੰਦੀ ਹੈ, ਉਸ ਤੋਂ ਬਾਅਦ ਉਸ ਨੂੰ ਜੇਲ੍ਹ ਵੀ ਭੇਜਿਆ ਜਾਂਦਾ, ਕਿਉਂਕਿ ਉਹ ਜਬਰਨ ਜਿਹੜਾ ਆਪਣੇ ਬੱਚਿਆਂ ਤੋਂ ਭੀਖ ਮੰਗਾ ਰਿਹਾ ਸੀ। ਤਾਂ ਜਿਹੜੀ ਅਮਲ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੀ ਗੱਲ ਕੀਤੀ ਜਾਵੇ ਤਾਂ ਇਹ ਬਿਲਕੁਲ ਸਰਹੱਦੀ ਏਰੀਆ ਲੱਗਦਾ ਹੈ। ਤਾਂ ਇੱਕ ਜ਼ਰੂਰ ਸ਼ੱਕੀ ਆਧਾਰ ਤੇ ਜਿਹੜੀ ਗੱਲ ਕੀਤੀ ਜਾਵੇ ਤਾਂ ਕਹਿ ਸਕਦੇ ਹਾਂ ਕਿ ਕੋਈ ISI ਅਧਿਕਾਰੀ ਵੀ ਹੋ ਸਕਦਾ ਹੈ, ਕੋਈ ਏਜੰਟ ਵੀ ਹੋ ਸਕਦਾ ਹੈ ਜੋ ਖੁਫੀਆ ਜਾਣਕਾਰੀ ਬਿਲਕੁਲ ਨੇੜੇ ਸਰਹੱਦੀ ਪਾਕਿਸਤਾਨ ਨੂੰ ਪਹੁੰਚਾਉਂਦਾ ਹੋਵੇ। ਕਈ ਗੱਲਾਂ ਤੋਂ ਐਂਗਲ ਜੁੜਦਾ ਹੋਇਆ ਭਿਖਾਰੀਆਂ ਦੇ ਨਾਲ ਜੁੜਦਾ ਦਿਖਾਈ ਦਿੰਦਾ। ਤਾਂ ਹੁਣ ਜਿਹੜਾ ਮੁਕੰਮਲ ਰੂਪ ਦੇ ਵਿੱਚ DNA test ਇਸ ਕਰਕੇ ਕਰਵਾਇਆ ਜਾਏਗਾ ਕਿ ਪਤਾ ਲੱਗ ਸਕੇ ਕਿਸ ਸ਼ਹਿਰ ਦੇ ਨੇ, ਕਿਸ ਦੇਸ਼ ਦੇ ਨੇ, ਕਿੱਥੋਂ ਆਏ ਨੇ। ਇਹ ਸਾਰਾ ਜਿਹੜਾ ਚਿੱਠਾ ਹੈ ਉਹ ਹੁਣ ਫਰੋਲਿਆ ਜਾਵੇਗਾ ਜਦੋਂ DNA test ਹੋਵੇਗਾ। ਤਾਂ ਹੁਣ ਜਿਹੜੀ ਕਾਰਵਾਈ ਹੈ ਉਹ ਤਾਂ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇੱਕ ਸਵਾਲ ਹੋਰ ਉੱਠਦਾ ਹੈ ਕਿ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਹੋਵੇ, ਇਸ ਦੇ ਵਿੱਚ ਨਾ ਖਾਣ ਦੀ ਕਮੀ ਹੈ ਨਾ ਰਹਿਣ ਦੀ ਕਮੀ ਹੈ, ਤਾਂ ਫਿਰ ਵੀ ਇੰਨੇ ਮੰਗਤੇ ਇੰਨੇ ਭਿਖਾਰੀ ਆਉਂਦੇ ਕਿੱਥੋਂ ਨੇ? ਹੁਣ ਜਿਹੜੀ ਕਾਰਵਾਈ ਹੈ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ ਹੈ, ਪੂਰੇ ਪੰਜਾਬ ਭਰ ਦੇ ਵਿੱਚ ਹੋਵੇਗੀ, ਕਿਉਂਕਿ ਪੰਜਾਬ ਸਰਕਾਰ ਨੇ ਇਸ ਮੁੱਦੇ ਨੂੰ ਲੈ ਕੇ ਸਖਤਾਈ ਜਿਹੜੀ ਹੈ ਵਰਤਣੀ ਸ਼ੁਰੂ ਕਰ ਦਿੱਤੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, the summer news, Amritsar.